ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਪਾਸੇ ਜਿੱਥੇ ਵੱਡੀ ਕਾਰਵਾਈ ਕਰ ਦਿੱਤੀ ਗਈ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਤੇ ਅੱਜ ਪੰਜਾਬ ਦੇ ਵਿੱਚ ਜਿੱਥੇ ਨਸ਼ਾ ਵੇਚਿਆ, ਜਿੱਥੇ ਲੁੱਟ ਖਸੁੱਟ ਕੀਤੀ ਗਈ, ਜਿੱਥੇ ਬਿਕਰਮ ਸਿੰਘ ਮਜੀਠੀਆ ਤੇ ਵੱਡੀ ਕਾਰਵਾਈ ਹੋਈ ਤੇ ਅੱਜ ਉਹਦੇ ਵੱਡੇ ਸਬੂਤ ਪੇਸ਼ ਕਰ ਦਿੱਤੇ ਗਏ ਨੇ ਵਿਜੀਲੈਂਸ ਵੱਲੋਂ। ਅੱਜ ਵਿਜੀਲੈਂਸ ਨੇ ਵੱਡੀਆਂ ਮੱਲਾਂ ਮਾਰ ਲਈਆਂ ਨੇ। ਜੇਕਰ ਗੱਲ ਕਰੀਏ ਤੇ ਪੰਜਾਬ ਦੇ ਮੁੱਖ ਮੰਤਰੀ ਜਿੱਥੇ ਕਹਿੰਦੇ ਸੀ ਕਿ ਹੁਣ ਬਿਕਰਮ ਸਿੰਘ ਮਜੀਠੀਆ ਦਾ ਜੇਲ੍ਹ ਦੇ ਵਿੱਚ ਆਉਣਾ ਬਾਹਰ ਮੁਸ਼ਕਿਲ ਹੋ ਜਾਵੇਗਾ, ਜਿੱਥੇ ਚਾਲੀ ਹਜ਼ਾਰ ਦੇ ਕਰੀਬ ਪੰਨਿਆਂ ਤੇ ਭਰੀ ਫਾਈਲ ਜਿਹੜੀ ਹੈ ਪੇਸ਼ ਕੀਤੀ ਗਈ, ਤੇ ਦੂਸਰੇ ਪਾਸੇ ਹੁਣ ਵਿਜੀਲੈਂਸ ਨੇ ਵੱਡੇ ਹੋਰ ਸਬੂਤ ਪੇਸ਼ ਕਰ ਦਿੱਤੇ ਗਏ ਨੇ, ਜਿੱਥੇ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪਹਿਲਾਂ ਲਲਕਾਰਿਆ ਗਿਆ ਸੀ ਬਿਕਰਮ ਸਿੰਘ ਮਜੀਠੀਆ ਵੱਲੋਂ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਇਹ ਲਲਕਾਰ ਦਾ ਬਦਲਾ ਜਾਂ ਇਹ ਲਲਕਾਰ ਦਾ ਜਵਾਬ ਤੈਨੂੰ ਜ਼ਰੂਰ ਦਿੱਤਾ ਜਾਵੇਗਾ, ਤੇ ਉਹਦੇ ਚੱਲਦਿਆਂ ਹੀ ਇੱਕ ਵੱਡੀ ਜਿਹੜੀ ਹੈ ਇਹ ਜਿੱਤ ਹਾਸਲ ਕਰ ਲਈ ਗਈ ਹੈ ਵਿਜੀਲੈਂਸ ਵੱਲੋਂ, ਜਿੱਥੇ ਲਗਾਤਾਰ ਚਾਰ ਸੌ ਇਹ ਪੰਜ ਸੌ ਚਾਲੀ ਕਰੋੜ ਦਾ ਜਿੱਥੇ ਮਸਲਾ ਸੀ, ਜਿੱਥੇ ਭ੍ਰਿਸ਼ਟਾਚਾਰੀ ਦਾ ਐਡਾ ਵੱਡਾ ਮਸਲਾ ਸੀ, ਲੇਕਿਨ ਪੰਜਾਬ ਦੇ ਵਿੱਚ ਵਾਰ-ਵਾਰ ਇਹ ਸਵਾਲ ਉਠਾਏ ਜਾ ਰਹੇ ਸੀਗੇ ਜਿਹੜੇ ਨੇ ਇਹ Bikram Singh Majithia, ਉਹਨਾਂ ਦਾ ਪਰਿਵਾਰ ਜਾਂ ਫਿਰ ਉਹਨਾਂ ਦੇ ਸਮਰਥਕ ਕਿ ਇਹ ਬਦਲਾਖੋਰੀ ਦੀ ਰਾਜਨੀਤੀ ਹੈ, ਇਹਨਾਂ ਕੋਲ ਕੋਈ ਸਬੂਤ ਨਹੀਂ ਆ। ਲੇਕਿਨ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਵਿਜੀਲੈਂਸ ਵੱਲੋਂ ਵੱਡੇ ਸਬੂਤ ਪੇਸ਼ ਕਰ ਦਿੱਤੇ ਗਏ ਨੇ, ਕਿਉਂਕਿ ਵਿਜੀਲੈਂਸ ਦੇ ਸਿਰ ਦੇ ਉੱਤੇ ਭਗਵੰਤ ਮਾਨ ਦਾ ਹੱਥ ਹੈ, ਤੇ ਜਿੱਥੇ ਵਿਜੀਲੈਂਸ ਨੇ ਹੁਣ ਵੱਡੇ ਸਬੂਤ ਪੇਸ਼ ਕੀਤੇ ਨੇ ਤਾਂ ਇੱਕ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਸੂਤਰਾਂ ਤੋਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਬਿਕਰਮ ਸਿੰਘ ਮਜੀਠੀਆ ਖਿਲਾਫ ਵਿਜੀਲੈਂਸ ਬਿਊਰੋ ਨੇ ਸ਼ੁੱਕਰਵਾਰ ਨੂੰ ਮੋਹਾਲੀ ਦੀ ਅਦਾਲਤ 'ਚ ਆਮਦਨ ਤੋਂ ਜ਼ਿਆਦਾ ਜਾਇਦਾਦ ਮਾਮਲੇ 'ਚ ਚਾਰਜਸ਼ੀਟ ਦਾਖਲ ਕਰ ਦਿੱਤੀ। ਦੱਸਿਆ ਜਾ ਰਿਹਾ ਕਿ ਚਾਰਜਸ਼ੀਟ ਚਾਲੀ ਹਜ਼ਾਰ ਤੋਂ ਜ਼ਿਆਦਾ ਸਫ਼ਿਆਂ ਦੀ ਹੈ ਤੇ ਜਿਸ ਨੂੰ ਚਾਰ ਟਰੱਕਾਂ 'ਚ ਅਦਾਲਤ ਤੱਕ ਲਿਆਂਦਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਚਾਰ ਟਰੱਕ ਭਰ ਕੇ ਜਿਹੜੇ ਨੇ ਸਬੂਤਾਂ ਦੇ ਪਹੁੰਚ ਗਏ ਨੇ ਅਦਾਲਤ ਦੇ ਵਿੱਚ। ਇਸ ਵਿੱਚ ਵਿਜੀਲੈਂਸ ਨੇ ਦੋ ਸੌ ਤੋਂ ਜ਼ਿਆਦਾ ਗਵਾਹ ਦੱਸੇ, ਕਰੀਬ ਚਾਰ ਸੌ ਬੈਂਕ ਖਾਤਿਆਂ ਦੀ ਪੜਤਾਲ ਕੀਤੀ। ਵਿਜੀਲੈਂਸ ਨੇ ਚਾਰਜਸ਼ੀਟ ਦੇ ਕਰੀਬ ਸੱਤ ਸੌ ਕਰੋੜ ਰੁਪਏ ਦੀ ਨਾਜਾਇਜ਼ ਜਾਇਦਾਦ ਦਾ ਖੁਲਾਸਾ ਕੀਤਾ। ਜਾਂਚ ਦੌਰਾਨ ਪੰਜਾਬ, ਹਰਿਆਣਾ, ਹਿਮਾਚਲ, ਉੱਤਰ ਪ੍ਰਦੇਸ਼ ਦੇ ਪੰਦਰਾਂ ਤੋਂ ਜ਼ਿਆਦਾ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ ਸੀ। ਸੂਤਰਾਂ ਦੇ ਮੁਤਾਬਕ ਚਾਰਜਸ਼ੀਟ 'ਚ ਕਈ ਅਕਾਲੂ ਅਕਾਲੀ ਭਾਜਪਾ ਆਗੂਆਂ ਦੇ ਬਿਆਨ ਦਰਜ ਹਨ। ਜ਼ਿਕਰਯੋਗ ਹੈ ਕਿ ਪੱਚੀ ਜੂਨ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਸੀ। ਉਹ ਫਿਲਹਾਲ ਨਾਭਾ ਜੇਲ੍ਹ ਵਿੱਚ ਬੰਦ ਨੇ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਵਿਜੀਲੈਂਸ ਦਾ ਦੋਸ਼ ਹੈ ਕਿ ਮਜੀਠੀਆ ਨੇ ਕਈ ਜਾਇਦਾਦਾਂ ਤੇ ਲਗਜ਼ਰੀ ਕਾਰਾਂ ਤੇ ਡਰਾਈਵਰਾਂ ਦੇ ਕਰੀਬੀਆਂ ਦੇ ਨਾਂ ਤੇ ਖਰੀਦੀਆਂ। ਇਸ ਤੋਂ ਪਹਿਲਾਂ ਜਿਨ੍ਹਾਂ ਜਾਇਦਾਦਾਂ ਦਾ ਕੀ ਕੀਮਤ ਲਗਭਗ ਪੰਜ ਸੌ ਚਾਲੀ ਕਰੋੜ ਆਈ ਸੀ, ਲੇਕਿਨ ਹੁਣ ਇਹ ਦਾ ਆંકੜਾ ਸੱਤ ਸੌ ਕਰੋੜ ਰੁਪਏ ਤੱਕ ਪਹੁੰਚ ਗਿਆ ਹੈ। ਚਾਰਜ ਸ਼ੀਟ ਦਾ ਕਿਹਾ ਜਾ ਰਿਹਾ ਹੈ ਕਿ ਮਜੀਠੀਆ ਡਿਪਰੈਸ਼ਨ ਆਫ ਅਸੈਸਟ ਬਾਰਾਂ ਸੌ ਫੀਸਦੀ ਤੋਂ ਜ਼ਿਆਦਾ ਹੈ। ਚਾਰਜ ਸ਼ੀਟ ਤਿਆਰ ਕਰਨ ਲਈ ਜਾਂਚ ਏਜੰਸੀਆਂ ਨੇ ਦਿਨ ਰਾਤ ਕੰਮ ਕੀਤਾ। ਲਗਭਗ ਚਾਰ ਸੌ ਬੈਂਕ ਖਾਤਿਆਂ ਦੇ ਪਿਛਲੇ ਦਸ ਸਾਲਾਂ ਦਾ ਰਿਕਾਰਡ ਖੰਗਾਲਿਆ ਗਿਆ। ਅਧਿਕਾਰੀਆਂ ਦੇ ਮੁਤਾਬਿਕ ਇਹ ਬਹੁਤ ਔਖਾ ਤੇ ਜਿਹੜਾ ਹੈ ਚੁਣੌਤੀਪੂਰਵਕ ਸੀ। ਤਾਂ ਵਿਜੀਲੈਂਸ ਨੇ ਕਾਨੂੰਨ ਨਿਰਧਾਰਤ ਸੱਠ ਦਿਨਾਂ ਦੇ ਸਮੇਂ ਤੋਂ ਹੀ ਪਹਿਲਾਂ ਚਲਾਨ ਦਾਖਲ ਕਰ ਦਿੱਤਾ। ਚਾਰਜ ਸ਼ੀਟ ਨੇ ਕਿਹਾ ਹੈ ਕਿ ਇਸ ਤਰ੍ਹਾਂ ਮਜੀਠੀਆ ਦੇ ਵਿਧਾਨ ਸਭਾ ਤੋਂ ਖਾਸ ਸਟਿੱਕਰ ਆਪਣੇ ਨਾਂ ਤੇ ਜਾਰੀ ਕਰਾਏ ਤੇ ਆਪਣਾ ਵੀ ਪ੍ਰਭਾਵ ਦੀ ਦੁਰਵਰਤੋਂ ਕੀਤੀ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਟਰੱਕ ਭਰ ਕੇ ਚਾਲੀ ਟਰੱਕ ਭਰ ਕੇ ਜਿੱਥੇ ਪੇਸ਼ ਕੀਤੇ ਗਏ ਨੇ ਵਿਜੀਲੈਂਸ ਵੱਲੋਂ, ਜਿੱਥੇ ਵੱਡੀਆਂ ਮੱਲਾਂ ਮਾਰ ਲਈਆਂ ਗਈਆਂ ਨੇ। ਅੱਜ ਵਿਜੀਲੈਂਸ ਨੇ ਵਿਖਾ ਦਿੱਤਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਵਾਕਿਆ ਹੀ ਕਹਿੰਦੇ ਸੀ ਕਿ ਹਾਂ, ਇਹ ਗੱਲਾਂ ਹੌਲੀ ਹੌਲੀ ਤੁਹਾਡੇ ਸਾਹਮਣੇ ਆਉਣਗੀਆਂ। ਤਾਂ ਹੁਣ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਜਾਏਗੀ ਬਿਕਰਮ ਸਿੰਘ ਮਜੀਠੀਆ ਤੇ। ਹੁਣ ਵਿਜੀਲੈਂਸ ਸੌਰੀ ਹੁਣ Bikram Singh Majithia ਦੇ ਜਿੱਥੇ ਵਕੀਲਾਂ ਵੱਲੋਂ ਵੀ ਹੁਣ ਦਲੀਲਾਂ ਅਪੀਲਾਂ ਦੀਆਂ ਗੱਲਾਂ ਖਤਮ ਕਰ ਦਿੱਤੀਆਂ ਜਾਣਗੀਆਂ, ਹੌਲੀ ਹੌਲੀ ਪਰਿਵਾਰ ਉੱਤੇ ਵੀ ਵੱਡੇ ਮੁਕੱਦਮੇ ਜਾਰੀ ਹੋਣਗੇ ਤੇ Bikram Singh Majithia ਬੱਝੇ ਹੱਥ ਨਾਭਾ ਦੀ ਜੇਲ੍ਹ ਤੋਂ ਬਾਹਰ ਨਹੀਂ ਆਏਗਾ। ਧੰਨਵਾਦ।